ਇਮੀਗ੍ਰੇਸ਼ਨ ਏਜੰਟ ਬੁੱਕਡ, ਧੋਖਾਧੜੀ, ਡੀਪੋਰਟੇਸ਼ਨ, ਬੱਚਿਆਂ ਨੂੰ ਵਾਪਸ ਭੇਜਿਆ ਗਿਆ। ਹਰ ਰੋਜ਼ ਇਹ ਨੈਗੇਟਿਵ ਨਿਊਜ਼ ਆ ਰਹੀ ਹੈ, ਨਿਊਜ਼ ਸੱਚ ਹੈ। ਇਮੀਗ੍ਰੇਸ਼ਨ ਫਰਾਡ ਦੀ ਖਬਰ ਜਿੱਥੇ ਚੁੱਕੋ, ਚਾਹੇ YouTube, ਚਾਹੇ Instagram, ਚਾਹੇ Facebook, ਚਾਹੇ ਅਖਬਾਰਾਂ, ਹਰ ਥਾਂ ਤੇ ਭਰੀ ਪਈ ਹੈ। ਠੱਗੀ ਕੁਝ ਹਜ਼ਾਰਾਂ ਰੁਪਇਆਂ ਤੋਂ ਲੈ ਕੇ ਕੁਝ ਲੱਖਾਂ ਕਰੋੜਾਂ ਰੁਪਇਆਂ ਤੱਕ ਹੋਈ। ਬਟ ਕੀ ਉਹਦੇ ਚ ਗਲਤ ਕੌਣ ਹੈ? ਉਸ ਠੱਗੀ ਦਾ ਅਸੀਂ ਸ਼ਿਕਾਰ ਬਣਦੇ ਹਾਂ ਜਾਂ ਸ਼ਿਕਾਰ ਬਣਾਏ ਜਾਂਦੇ ਹਾਂ? ਅਸੀਂ ਕਈ ਵਾਰਾਂ, ਅੱਜ ਬਹੁਤ ਆਸਾਨ ਹੈ ਕਿ ਫਲਾਣੇ ਸੈਕਟਰ ਚੋਂ ਫਲਾਣਾ ਏਜੰਟ ਇੰਨੇ ਲੱਖ ਰੁਪਇਆ ਖਾ ਕੇ ਭੱਜ ਗਿਆ। ਬਿਲਕੁਲ ਉਹਨੇ ਤੁਹਾਡੀ ਮਜਬੂਰੀ ਦਾ ਫਾਇਦਾ ਚੁੱਕਿਆ, ਕਿਉਂਕਿ ਕਈ ਵਾਰਾਂ ਆਪਾਂ ਆਪ ਸੱਚ ਸੁਣਨਾ ਨਹੀਂ ਚਾਹੁੰਦੇ। ਅੱਜ ਇੱਕ ਮੈਂ ਐਡ ਲਾਦਾ ਲੁਭਾਣੀ ਜੀ ਕਿ ਕਿਸੇ ਕੰਟਰੀ ਦਾ ਵਰਕ ਪਰਮਿਟ ਅਵੇਲੇਬਲ ਹੈ ਸਿਰਫ 2.5 ਲੱਖ ਰੁਪਏ 'ਚ, ਤੁਸੀਂ ਆ ਕੇ ਮੈਨੂੰ 10,000 ਰੁਪਏ ਦੇ ਜਾਓਗੇ। ਇੱਥੋਂ ਸ਼ੁਰੂ ਹੁੰਦੀ ਫਰਾਡ ਦੀ ਸ਼ੁਰੂਆਤ। ਫਰਾਡ ਦੀ ਸ਼ੁਰੂਆਤ ਹੁੰਦੀ ਹੈ ਸਾਡੀ ਲਾਲਸਾ ਤੋਂ। ਜਦੋਂ ਅਸੀਂ ਹਾਲਾਤ ਨੂੰ ਨਹੀਂ ਸਮਝਣਾ ਚਾਹੁੰਦੇ, ਜਦੋਂ ਅਸੀਂ ਰਿਐਲਿਟੀ ਦੇ ਨਾਲ ਨਹੀਂ ਤੁਰਨਾ ਚਾਹੁੰਦੇ, ਅਸੀਂ ਆਪ ਗੁੰਮਰਾਹ ਹੁੰਦੇ ਹਾਂ। ਸੋ ਜੇਕਰ ਅਸੀਂ ਉਹ ਫਰਾਡ ਦੀ ਹਾਈਲਾਈਟ ਤੋਂ ਬਚਣਾ, ਜੇਕਰ ਅਸੀਂ ਮੁੜ ਕੇ ਧਰਨਿਆਂ ਤੋਂ ਬਚਣਾ ਕਿ ਹਾਏ ਫਲਾਣਾ ਬੰਦਾ ਮੇਰੇ ਪੈਸੇ ਖਾ ਗਿਆ, ਹਾਏ ਮੇਰੇ ਇੰਨੇ ਪੈਸੇ ਮਾਰੇ ਗਏ, ਮੇਰਾ ਵੀਜ਼ਾ ਤਾਂ ਆ ਗਿਆ ਸੀ ਪਰ ਉਹ ਨਕਲੀ ਨਿਕਲਿਆ, ਮੈਂ ਘਰੇ ਅਖੰਡ ਪਾਠ ਰਖਾ ਲਿਆ ਸੀ ਪਰ ਏਅਰਪੋਰਟ ਤੋਂ ਮੁੜ ਗਿਆ, ਇਹ ਖਬਰਾਂ ਆਉਂਦੀਆਂ ਨੇ, ਬੜਾ ਦੁਖਾਂਤ ਹੁੰਦਾ। ਮੈਂ ਉਸ ਮਾਂ ਦੇ ਹਾਲ ਸੋਚਦਾ, ਉਸ ਪਿਓ ਦੇ ਹੱਥ ਸੋਚਦਾ ਜਿਹਨੇ ਪਤਾ ਨਹੀਂ ਕਿਵੇਂ ਪੈਸਾ ਵੇਚ ਵੱਟ ਕੇ ਆਪਦੇ ਜਵਾਕ ਨੂੰ ਬਾਹਰ ਭੇਜਣ ਨੂੰ ਏਜੰਟ ਨੂੰ ਭਰ ਬੋਰੀ ਪੈਸੇ ਫੜਾਈ ਸੀ। ਇਹਦਾ ਇੱਕ ਸਵਾਲ ਹੈ, ਕਿਉਂ ਫੜਾਉਂਦੇ ਹੋ? ਕਿਉਂ ਦਿੱਤੇ ਹੋਏ ਪੈਸੇ ਦੀ ਰਸੀਦ ਨਹੀਂ ਮੰਗਦੇ? ਕਿਉਂ ਜਾ ਕੇ ਨਹੀਂ ਪੁੱਛਦੇ ਤੁਸੀਂ ਸਰਕਾਰ ਵੱਲੋਂ ਵੈਰੀਫਾਈਡ ਹੋ? ਕਿਉਂ ਜਾ ਕੇ ਇੱਕ ਸਿੰਪਲ ਟੈਸਟ ਨਹੀਂ ਕਰਦੇ ਕਿ ਸਰ ਤੁਸੀਂ ਵਰਕ ਪਰਮਿਟ ਦੀ ਐਡ ਲਈ ਹੈ, ਕਿ ਤੁਸੀਂ ਮਿਨਿਸਟਰੀ ਆਫ ਮੈਨ ਪਾਵਰ ਤੋਂ ਅਪਰੂਵਡ ਹੋ? ਕੀ ਸਰ ਤੁਹਾਡਾ ਡਾਇਰੈਕਟ ਕੰਟਰੈਕਟ ਉਸ ਵਰਕ ਪਰਮਿਟ ਵਾਲੀ ਕੰਪਨੀ ਨਾਲ ਹੈ ਜਦੋਂ ਤੁਸੀਂ ਬੱਚੇ ਭੇਜ ਰਹੇ ਹੋ? ਮੈਂ ਵਰਕ ਪਰਮਿਟ 'ਚ ਡੀਲ ਹੀ ਨਹੀਂ ਕਰਦਾ। Go Global does not deal in work permit. ਹਮ work permit ਮੇਂ ਡੀਲ ਨਹੀਂ ਕਰਤੇ। ਮੈਂ ਤਿੰਨਾਂ ਭਾਸ਼ਾ 'ਚ ਕਹਿਤਾ ਕਿਉਂਕਿ ਮੈਂ ਉਹ ਕਰਦਾ ਹੀ ਨਹੀਂ, ਰਾਈਟ? ਬਟ study visa ਦੀ ਜੇ ਆਪਾਂ ਗੱਲ ਕਰ ਲਈਏ, study visa ਦੇ ਵਿੱਚ ਤੁਹਾਡੇ ਕੋਲੇ, ਤੁਸੀਂ ਮੇਰੇ ਕੋਲੇ ਆਏ, ਮੈਂ ਤੁਹਾਨੂੰ ਨਾ ਕਹਿਤੀ, ਚਾਰ ਬੰਦਿਆਂ ਨੇ ਨਾ ਕਹਿਤੀ, ਇੱਕ ਛੋਟੇ ਜਿਹੇ ਸ਼ਹਿਰ 'ਚ ਜਾਂ ਇੱਕ ਵੱਡੇ ਜਿਹੇ ਸ਼ਹਿਰ 'ਚ ਚਮਕਦਾਰ ਕੈਬਿਨ 'ਚ ਬੁਲਾ ਕੇ ਤੁਹਾਨੂੰ ਹਾਂ ਕਹਿਤੀ ਜਾਂਦੀ ਹੈ ਔਰ ਤੁਹਾਨੂੰ ਕਿਹਾ ਜਾਂਦਾ ਜੀ ਇੰਨੇ ਪੈਸੇ ਹੁਣ ਦੇ ਜਿਓ, ਇੰਨੇ ਪੈਸੇ ਇਦੋਂ। ਤੁਹਾਨੂੰ ਸਮਝ ਨਹੀਂ ਆਉਂਦੀ। ਜੇ ਤੁਹਾਡਾ ਕੰਮ ਹੁੰਦਾ ਹੋਵੇ, ਇਹ ਤਾਂ ਹੈ ਨਹੀਂ ਪਹਿਲੀ ਗੱਲ ਕਿ ਕਿਸੇ ਕੋਲੇ ਕੋਈ ਜਾਦੂਗਰੀ ਹੈ, ਇਹ ਕੋਈ ਇਲੂਜਨ ਨਹੀਂ ਹੈ, ਕੋਈ ਛੱਲ ਨਹੀਂ ਹੈ। ਹਾਂ, ਛੱਲ ਹੈ, ਵੱਲ ਦਾ ਛੱਲ ਹੈ, ਤੁਹਾਨੂੰ ਗੱਲਾਂ ਚ ਉਲਝਾਉਣ ਦਾ ਛੱਲ ਹੈ ਕਈ ਲੋਕਾਂ ਕੋਲੇ, ਕਿਉਂਕਿ ਅਸੀਂ ਉਹ ਸੁਣਨਾ ਚਾਹੁੰਦੇ ਜੋ ਸਾਡੇ ਕੰਨਾਂ ਨੂੰ ਚੰਗਾ ਲੱਗਦਾ। ਇਹ ਬਾਹਰ ਜਾਣ ਦਾ ਫੈਸਲਾ ਗਾਣੇ ਨਹੀਂ ਹੈ ਕਿ ਮੈਂ ਦਿਲਜੀਤ ਸੁਣਨਾ ਹੈ ਜਾਂ ਮੈਂ ਸਿੱਧੂ ਮੂਸੇਵਾਲਾ ਸੁਣਨਾ ਹੈ, ਮੈਂ ਬੱਬੂ ਮਾਨ ਸੁਣਨਾ ਹੈ ਜਾਂ ਮੈਂ ਅੰਗਰੇਜ਼ੀ ਸੁਣਨਾ। ਸੁਣਨਾ ਸ਼ੌਂਕ ਨੂੰ ਨਹੀਂ ਹੈ, ਸੁਣਨਾ ਲੋੜ ਨੂੰ। ਜਿਸ ਦਿਨ ਆਪਾਂ ਇਹ ਜਾਣਨਾ ਸ਼ੁਰੂ ਹੋ ਜਾਵਾਂਗੇ ਕਿ ਮੇਰੀ ਲੋੜ ਕੀ ਹੈ, ਕਿ ਮੇਰੀ ਲੋੜ ਦੀ ਪੂਰਤੀ ਹੋ ਸਕਦੀ ਕਿ ਨਹੀਂ ਹੋ ਸਕਦੀ। ਮੇਰਾ ਬੜਾ ਦਿਲ ਕਰਦਾ ਮੈਂ ਜੀ ਵੈਗਨ ਲੈ ਲਾਂ, ਮੈਂ ਨਹੀਂ ਲੈ ਸਕਦਾ, ਰਾਈਟ? ਸੋ ਇਹ ਤਾਂ ਹੈ ਨਹੀਂ ਕਿ ਹੁਣ ਮੈਂ ਕਿਸੇ ਦੀ ਐਡ ਪੜ੍ਹ ਲਾਂ ਵੀ ਇੰਨੇ ਹਜ਼ਾਰ 'ਚ ਜੀ ਵੈਗਨ ਮਿਲੂਗੀ, ਜਾ ਕੇ ਮੈਂ ਐਡਵਾਂਸ ਫੜਾਇਆ ਵਾ। ਜਦੋਂ ਕੋਈ ਤੁਹਾਡੇ ਨਾਲ ਲੁਭਾਉਣੀ ਗੱਲ ਕਰਦਾ, ਅੰਤਰ ਆਤਮਾ, ਦਿਲ ਇੱਕ ਵਾਰੀ ਤਾਂ ਆਵਾਜ਼ ਮਾਰਦਾ, ਮੈਨੂੰ ਲੱਗਦਾ ਮੈਂ ਮੂਰਖ ਹੋਰ ਬਣ ਰਿਹਾ, ਬਟ ਕਿਤੇ ਨਾ ਕਿਤੇ ਬਾਹਰ ਜਾਣ ਦੀ ਲਾਲਸਾ ਤੁਹਾਨੂੰ ਉਕਸਾਉਂਦੀ ਹੈ ਔਰ ਲਾਸਟ ਦੇ ਵਿੱਚ ਇਹੀ ਹੈਡਲਾਈਨ ਆਉਂਦੀ ਹੈ ਕਿ ਕਿਸੇ ਘਰ 'ਚ ਕੋਈ ਦੁਖਾਂਤ ਹੋ ਗਿਆ, ਕਿਸੇ ਦੇ ਕੋਈ ਪੈਸੇ ਮਾਰੇ ਗਏ, ਇਮੀਗ੍ਰੇਸ਼ਨ ਏਜੰਟ ਬੁੱਕਡ। ਕਦ ਤੱਕ, ਕਦੋਂ ਤੱਕ ਅਸੀਂ ਇਹਦੇ ਸ਼ਿਕਾਰ ਬਣਾਂਗੇ? ਜਾਗਰੂਕ ਹੋਣਾ ਤੁਹਾਡਾ ਆਪਣਾ ਕੰਮ ਹੈ, ਮੈਂ ਤਾਂ ਸਿਰਫ ਰੁੱਕਾ ਦੇ ਸਕਦਾ ਸੀ।